ਸਾਡੀ ਪੰਜਾਬ ਸਰਕਾਰ, ਮਾਨ ਸਰਕਾਰ, under the guidance of our C M Bhagwant Singh ji Mann, ਉਹਨਾਂ ਨੇ ਬਹੁਤ ਸਾਰੇ ਐਫਰਟਸ ਪੁੱਟ ਕੀਤੇ ਨੇ। ਫੋਰ ਐਗਜ਼ਾਮਪਲ, ਮੈਂ ਉਹਨੂੰ ਦੱਸਣਾ ਚਾਹੂੰਗੀ, ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਖੁੱਲ੍ਹੇ ਨੇ, ਜਿਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਟੀਚਰਸ ਜਿਹੜੇ ਨੇ ਲੈ ਕੇ ਆਏ।
ਸੋ ਅਸੀਂ ਸਕੂਲ ਸ਼ਾਨਦਾਰ ਬਣਾਉਣੇ ਸ਼ੁਰੂ ਕਰਤੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਓ, ਕੋਈ ਫੀਸ ਨਹੀਂ ਔਰ ਪੜ੍ਹਾਈ ਇਹੋ ਜੀ ਪ੍ਰਾਈਵੇਟ ਦੇ ਬਰਾਬਰ।
ਮਾਈਸੈਲਫ ਜਸਪ੍ਰੀਤ ਕੌਰ। ਸਕੂਲਸ ਇੱਕ ਬਿਲਡਿੰਗ ਨਹੀਂ, ਆਪਾਂ ਬਿਲਡਿੰਗ ਬਾਹਰ ਵੀ ਦੇਖਦੇ ਹਾਂ, but schools are the special buildings because we have future sitting inside. ਉਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਉਸ ਫਿਊਚਰ ਨੂੰ ਕਿਵੇਂ ਬਿਲਡ ਅਪ ਕਰ ਰਹੇ ਹਾਂ। ਇੰਗਲਿਸ਼ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਸਰਕਾਰੀ ਸਕੂਲ ਬੱਚਿਆਂ ਨੂੰ ਫੋਬੀਆ ਹੁੰਦਾ ਸੀ ਕਿ ਸਾਨੂੰ ਇੰਗਲਿਸ਼ ਤੋਂ ਡਰ ਲੱਗਦਾ ਹੈ, ਪਰ ਅੱਜ ਦੇ ਉਹ ਬੱਚੇ ਇੰਨੇ ਜ਼ਿਆਦਾ ਮੋਟੀਵੇਟਿਡ ਹੋ ਚੁੱਕੇ ਨੇ, ਕੌਨਫੀਡੈਂਟ ਹੋ ਚੁੱਕੇ ਨੇ ਕਿ ਉਹ ਸਾਡੇ ਖੁਦ ਦਾ ਬੱਚਾ ਜਿਹੜਾ ਹੈ ਡਿਸਟ੍ਰਿਕਟ ਲੈਵਲ ਦੇ ਵਿੱਚ ਫਸਟ ਆਇਆ ਤੇ ਉਸਨੇ ਸਟੇਟ ਲੈਵਲ ਦੇ ਵਿੱਚ ਭਾਗ ਲਿਆ। ਸਕੂਲ ਇੱਕ ਬੇਸ ਹੈ ਬੱਚੇ ਦਾ। ਜੇਕਰ ਆਪਾਂ ਉਹ ਬੱਚੇ ਦਾ ਬੇਸ ਵਧੀਆ ਬਣਾ ਦਾਂਗੇ ਤਾਂ ਉਹ ਬੱਚਾ ਕੱਲ੍ਹ ਨੂੰ ਜਾ ਕੇ ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਸਾਇੰਟਿਸਟ ਬਣੇਗਾ। Right? For example, im. While using the word im, we have to make a new word. Yes, ma'am. ਇਹਨਾਂ ਬੱਚਿਆਂ ਦਾ ਭਵਿੱਖ ਨੂੰ ਸੁਧਾਰਨ ਦੇ ਲਈ ਮਾਨ ਸਰਕਾਰ ਨੇ ਬਹੁਤ ਜ਼ਿਆਦਾ ਐਫਰਟਸ ਜਿਹੜੇ ਨੇ ਉਹ ਪੁੱਟ ਕੀਤੇ ਨੇ। ਪ੍ਰੋਜੈਕਟਰਸ ਦੇ ਨਾਲ ਸਾਡੇ ਇੱਥੇ ਪੜ੍ਹਾਈ ਹੁੰਦੀ ਹੈ। ਜੇਕਰ ਅਸੀਂ ਗੱਲ ਕਰੀਏ, ਈਵਨ ਪ੍ਰਾਈਵੇਟ ਸਕੂਲਸ ਦੇ ਵਿੱਚ ਵੀ ਉਹੋ ਜਿਹੀਆਂ ਫੈਸਿਲਿਟੀਜ਼ ਨਹੀਂ ਹੈਗੀਆਂ ਜਿਹੜੀ ਕਿ ਅੱਜ ਸਾਡੇ ਸਰਕਾਰੀ ਸਕੂਲ ਦੇ ਵਿੱਚ ਉਪਲਬਧ ਨੇ। ਬੱਚਿਆਂ ਦਾ ਭਵਿੱਖ ਜਿਹੜਾ ਹੈ ਬਹੁਤ ਉੱਪਰ ਜਾ ਰਿਹਾ, ਤਾਂ ਮੈਂ ਉਸ ਦੇ ਲਈ ਮਾਨ ਸਰਕਾਰ ਦਾ ਧੰਨਵਾਦ ਕਰੂੰਗੀ।
ਗਰੀਬੀ ਦੂਰ ਕੌਣ ਕਰੂਗਾ? ਤੁਹਾਡੇ ਬੱਚੇ। ਜੇ ਤੁਹਾਡੇ ਬੱਚਿਆਂ ਨੂੰ ਸਟੈਂਡਰਡ ਦੀ ਪੜ੍ਹਾਈ ਦੇ ਦਈਏ, ਉਹ ਵੱਡੇ ਅਫਸਰ ਬਣ ਜਾਣ, ਉਹ ਵੱਡੇ ਵਕੀਲ ਬਣਨ, ਉਹ ਇੰਜੀਨੀਅਰ ਬਣਨ, ਡਾਕਟਰ ਬਣਨ, ਉਹ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ।
ਸਾਡੇ ਵਿੱਚ ਬਹੁਤ ਨਵੇਂ ਟੀਚਰਸ ਆਏ ਤੇ ਮੈਂ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਇਹਨਾਂ ਸਾਲਾਂ ਦੇ ਵਿੱਚ ਵੀ ਇਹ ਜਿਹੜੇ ਡਿਵੈਲਪਮੈਂਟ ਹੈ ਸਕੂਲ ਐਜੂਕੇਸ਼ਨ ਦੀ, ਇਹ ਹੁੰਦੀ ਰਹੂਗੀ ਤੇ ਸਾਡਾ ਜਿਹੜਾ ਭਵਿੱਖ ਹੈ, ਕੱਲ੍ਹ ਦਾ ਭਵਿੱਖ ਹੈ, ਜੋ ਅੱਜ ਸਕੂਲਾਂ ਦੇ ਵਿੱਚ ਬੈਠਾ ਹੈ, ਉਹ ਜ਼ਰੂਰ ਕੱਲ੍ਹ ਨੂੰ ਉੱਠ ਕੇ ਇੱਕ ਕੋਈ ਇੰਜੀਨੀਅਰ, ਕੋਈ ਡਾਕਟਰ ਤੇ ਸਾਇੰਟਿਸਟ ਜਿਹੜਾ ਹੈ ਉਹ ਇਹਨਾਂ ਸਕੂਲਾਂ ਦੇ ਵਿੱਚੋਂ ਨਿਕਲ ਕੇ ਜ਼ਰੂਰ ਅੱਗੇ ਆਏ। ਤਾਂ ਇਹ ਚੀਜ਼ਾਂ ਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਬਹੁਤ ਜ਼ਿਆਦਾ ਉਜਵਲ ਹੋ ਰਿਹਾ ਹੈ। ਤਾਂ ਮੈਂ ਇਹਦੇ ਲਈ ਸਭ ਤੋਂ ਵੱਧ ਧੰਨਵਾਦ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਜੀ ਮਾਨ ਦਾ ਕਰੂੰਗੀ ਕਿ ਇੱਕ ਬੇਸ ਨੂੰ ਠੀਕ ਕਰਨ ਦੇ ਲਈ, ਸਕੂਲ ਐਜੂਕੇਸ਼ਨ ਨੂੰ ਉੱਪਰ ਚੱਕਣ ਦੇ ਲਈ ਬਹੁਤ ਜ਼ਿਆਦਾ ਉਪਰਾਲੇ ਕੀਤੇ ਨੇ।